ਸਾਡੇ ਭਾਈ ਸਾਹਿਬ ਬੜੇ ਸਰਦਾਰ ਜੀ ਇਹਨਾਂ ਨੇ ਆਪਣੀ ਗੱਡੀ ਨਾਲ ਕਰਤੀ ਇਹਨਾਂ ਨੂੰ ਰੋਕਿਆ ਔਰ ਇਹ ਭੈਣ ਜੀ ਦੇਖ ਸਕਦੇ ਸੀ ਔਰ ਵੱਡਾ ਹਾਸਾ ਹੋ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਮੈਂ ਰਣਜੀਤ ਸਿੰਘ ਕਬਾਰ ਪ੍ਰਧਾਨ ਜ਼ਿਲ੍ਹਾ ਜਲੰਧਰ ਦਿਹਾਤੀ ਭਾਸ਼ਪਾ ਅੱਜ ਸਾਡੀ ਜਿਹੜੀ ਮੀਟਿੰਗ ਸੀ ਲੁਧਿਆਣੇ ਮੀਟਿੰਗ ਸੀ ਜ਼ਿਲ੍ਹਾ ਪ੍ਰਧਾਨਾਂ ਦੀ ਉਹ ਮੀਟਿੰਗ ਖਤਮ ਹੋਣ ਤੋਂ ਬਾਅਦ ਮੈਂ ਲੁਧਿਆਣੇ ਤੋਂ ਆਪਣੇ ਫਲੋਰ ਸਾਈਡ ਨੂੰ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ ਰਾਸਤੇ ਵਿੱਚ ਦੇਖਿਆ ਕਿ ਬਹੁਤ ਸਾਰੇ ਕਿਨੇ ਲੋਕ ਹੈ ਉਹ ਇੱਥੇ ਇਕੱਠੇ ਹੋਏ ਸੀ ਤਾਂ ਮੈਂ ਰੋਕ ਕੇ ਉਹਨਾਂ ਨੂੰ ਜਦੋਂ ਪੁੱਛਿਆ ਤਾਂ ਦਿਲ ਦਹਿਲਾਣ ਵਾਲੀ ਜਿਹੜੀ ਇੱਥੇ ਘਟਨਾ ਹੋਈ ਇਹ ਸਾਡੀ ਜਿਹੜੀ ਪਹਿੜ ਇਹਦੇ ਨਾਲ ਛੋਟੇ-ਛੋਟੇ ਬੱਚੇ ਇਹਨਾਂ ਨੇ ਆਟੋ ਕੀਤਾ ਔਰ ਆਟੋ ਚਾਲਕ ਜਿਹੜਾ ਇਹ ਬੰਦਾ ਹੈ ਇਹਨੂੰ ਧਿਆਨ ਨਾਲ ਦੇਖੋ ਇਹ ਬੰਦਾ ਆਟੋ ਚਲਾ ਰਿਹਾ ਸੀ ਤਿੰਨ ਜਣੇ ਸੀ ਜਿਹਦੇ ਨਾਲ ਵੀ ਕੋਈ ਬੰਦਾ ਸੀ ਔਰ ਇਹਨਾਂ ਨੇ ਨਸ਼ਾ ਕੀਤਾ ਹੋਇਆ ਸੀ ਪਰ ਜਦੋਂ ਭੈਣ ਜੀ ਨੇ ਇਹਨਾਂ ਨੂੰ ਕਿਹਾ ਕੀ ਮੇਰਾ ਜਿਹੜਾ ਪਲੇ ਆ ਗਿਆ ਥਾਂ ਜਿੱਥੇ ਮੈਂ ਉਤਰਨਾ ਮੈਨੂੰ ਉਤਾਰ ਦਿਓ ਪਰ ਇਹ ਸਣੇ ਦੋ ਛੋਟੇ ਛੋਟੇ ਬੱਚੇ ਜਿਹੜੇ ਉਹ ਪਰੇ ਖੜੇ ਆ ਕੈਮਰਾਮੈਨ ਉਹਨਾਂ ਤੇ ਲੱਗੀ ਹੋਈ ਬਹੁਤ ਛੋਟੇ ਬੱਚੇ ਆਜਾ ਬੱਚਾ ਆਜਾ ਇਹਨਾਂ ਬੱਚਿਆਂ ਨੂੰ ਤੇ ਇਹ ਪੈਸੇ ਨੂੰ ਨਾਲ ਲੈ ਕੇ ਇਹ ਪਤਾ ਨਹੀਂ ਕਿੱਥੇ ਲੈ ਕੇ ਜਾ ਰਿਹਾ ਸੀ ਔਰ ਮੇਰੀ ਆਪ ਸਭ ਨੂੰ ਅਪੀਲ ਹੈ ਜਦੋਂ ਵੀ ਤੁਸੀਂ ਕੋਈ ਆਟੋ ਵਗੈਰਾ ਕਰਦੇ ਹੋ ਤਾਂ ਉਹਦੀ ਇੱਕ ਫੋਟੋ ਖਿੱਚ ਕੇ ਆਪਣੀ ਫੈਮਿਲੀ ਵਾਲਿਆਂ ਨੂੰ ਜ਼ਰੂਰ ਭੇਜਿਆ ਕਰੋ ਕਿ ਅਸੀਂ ਇਸ ਆਟੋ ਦੇ ਵਿੱਚ ਫਲਾਨੀ ਜਗ੍ਹਾ ਨੂੰ ਜਾ ਰਹੇ ਹਾਂ ਕਿਉਂਕਿ ਅੱਜ ਕੱਲ ਨਸ਼ੇ ਦਾ ਜਿਹੜਾ ਪੂਰਾ ਦਰਿਆ ਚੱਲ ਰਿਹਾ ਜਿਹੜਾ ਸਰਕਾਰ ਲਾਰੇ ਲਾ ਕੇ ਬਣੀ ਸੀ ਕਿ ਅਸੀਂ ਜਿਹੜਾ ਨਸ਼ਾ ਖਤਮ ਕਰ ਦਿਆਂਗੇ ਆਹ ਦੇਖ ਲਓ ਨਸ਼ਾ ਖਤਮ ਹੋਇਆ ਆ ਛੋਟੇ ਛੋਟੇ ਬੱਚਿਆਂ ਨੂੰ ਪਤਾ ਨਹੀਂ ਨਹੀਂ ਇਹ ਭੈਣ ਜੀ ਨਾਲ ਕੀ ਕਰਨਾ ਸੀ ਇਹ ਭਾਈ ਸਾਹਿਬ ਵੀ ਨਾਲ ਸੀ ਇਹ ਆਟੋ ਚਾਲਕ ਹੈ ਇਹਦੇ ਨਾਲ ਇੱਕ ਹੋਰ ਬੰਦਾ ਹੈ ਜਿਹੜਾ ਪਤਾ ਨਹੀਂ ਇਹਨਾਂ ਨੇ ਆਟੋ ਨਹੀਂ ਰੋਕਿਆ ਪਰ ਇੱਕ ਪ੍ਰਾਨ ਗਏ ਬਹੁਤ ਜਿਹੜੇ ਭਾਈ ਸਾਡੇ ਇਹਨਾਂ ਨੇ ਰੋਕਿਆ ਇੱਥੇ ਸਾਡੇ ਭਾਈ ਸਾਹਿਬ ਬੜੇ ਸਰਦਾਰ ਜੀ ਇਹਨਾਂ ਨੇ ਆਪਣੀ ਗੱਡੀ ਰਾਹ ਕਰੀ ਇਹਨਾਂ ਨੂੰ ਰੋਕਿਆ ਔਰ ਇਹ ਭੈਣ ਜੀ ਦੇਖ ਸਕਦੇ ਸੀ ਔਰ ਵੱਡਾ ਹਾਸਾ ਸੀ ਨਹੀਂ ਟਿੱਕੀ ਹੈ ਜੀ ਰੋਡ ਤੇ ਛੱਡ ਪਏ ਇਹਨਾਂ ਨੇ ਦੇਖੋ ਇਹ ਕਹਿੰਦੇ ਸੋ ਮੇਰੀ ਬੇਇੱਜ਼ਤੀ ਹੈ ਔਰ ਮੈਂ ਕਮਿਸ਼ਨਰ ਸਾਹਿਬ ਨੂੰ ਸੁਪੰਨ ਸ਼ਰਮਾ ਜੀ ਨੂੰ ਆਪਣੇ ਫੋਨ ਤੋਂ ਇੱਥੋਂ ਦੀ ਜਿਹੜੀ ਵੀਡੀਓ ਪਿੱਛੇ ਮੇਰੇ ਸੱਜਣ ਭਾਈਆਂ ਨੇ ਬਣਾਈ ਸੀ ਉਹ ਮੈਂ ਸੁਪੰਨ ਸ਼ਰਮਾ ਜੀ ਕਮਿਸ਼ਨਰ ਸਾਹਿਬ ਨੂੰ ਸੈਂਡ ਕਰ ਦਿੱਤੀ ਹੈ ਔਰ ਇੱਥੋਂ ਦੀ ਲੋਕੇਸ਼ਨ ਵੀ ਭੇਜ ਦਿੱਤੀ ਹੈ ਸਾਡੇ ਸਤਿਕਾਰਯੋਗ ਇੱਥੋਂ ਦੇ ਜਿਹੜੇ ਸਾਡੇ ਏਰੀਏ ਦੇ ਬਹੁਤ ਨਾਮੀ ਪੱਤਰਕਾਰ ਪਾਕੜੀ ਸਾਹਿਬ ਉਹ ਵੀ ਇੱਥੇ ਪਹੁੰਚੇ ਆ ਔਰ ਆਪ ਸਭ ਨੂੰ ਕੱਲ ਦੀ ਜਿਹੜੀ ਜੱਗवाणी ਦੀ ਨਿਊਜ਼ ਦੇ ਵਿੱਚ ਇਹ ਜਿਹੜੀ ਪੂਰੀ ਘਟਨਾ ਬਾਰੇ ਡਿਟੇਲ ਚ ਵੀ ਪਤਾ ਲੱਗ ਜਾਵੇਗਾ ਪਰ ਮੇਰਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਕਿ ਤੁਸੀਂ ਜਦੋਂ ਵੀ ਕੋਈ ਆਟੋ ਵਿੱਚ ਬੈਠਦੇ ਹੋ ਤਾਂ ਉਹਦੀ ਪਹਿਲਾਂ ਇੱਕ ਪਿਕ ਖਿੱਚ ਕੇ ਆਪਣੇ ਘਰਦਿਆਂ ਨੂੰ ਜ਼ਰੂਰ ਭੇਜਿਆ ਕਰੋ ਨਹੀਂ ਤਾਂ ਤੁਹਾਡੇ ਨਾਲ ਕੋਈ ਵੀ ਵੱਡਾ ਹਾਸਾ ਹੋ ਸਕਦਾ ਅੱਜ ਨਾਲੇ ਬਵਾਕੀ ਉਹਨਾਂ ਸੱਜਣਾ ਦਾ ਇਹ ਭਾਈ ਸਾਹਿਬ ਦਾ ਜਿਨ੍ਹਾਂ ਨੇ ਇਹਨਾਂ ਨੂੰ ਬਚਾਇਆ ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਇਹਦਾ ਬਾਰੇ ਪਤਾ ਕਰਾਇਆ ਜਾਵੇ ਕਿ ਇਹ ਪੂਰਾ ਹੋਰ ਵੀ ਇਹਦੇ ਨਾਲ ਹੋਣਗੇ ਦਰੋ ਇਹ ਕਿੰਨੇ ਲੋਕ ਨੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ